Zirakpur ਦੇ ਥਾਣੇ ਦੇ ਵਿੱਚ ਸ਼ੱਕੀ ਹਾਲਾਤਾਂ ਦੇ ਵਿੱਚ ਬਾਹਰ ਖੜੀਆਂ ਗੱਡੀਆਂ ਨੂੰ ਅੱਗ ਲੱਗ ਗਈ, ਜਿਸ ਕਾਰਨ ਦਰਜਨ ਹੀ ਵਾਹਨ ਸੜ ਕੇ ਸੁਆਹ ਹੋ ਗਏ। ਫਾਇਰ ਬ੍ਰਿਗੇਡ ਦੀਆਂ ਚਾਰ ਗੱਡੀਆਂ ਨੇ ਕਰੀਬ 2.5 ਘੰਟੇ ਦੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ। ਅੱਗ ਦੀਆਂ ਲਪਟਾਂ ਦੂਰ-ਦੂਰ ਤੱਕ ਫੈਲੀਆਂ ਹੋਈਆਂ ਦਿਖਾਈ ਦੇ ਰਹੀਆਂ ਸਨ। ਭਿਅੰਕਰ ਰੂਪ ਅੱਗ ਨੇ ਧਾਰਨ ਕੀਤਾ ਹੋਇਆ ਸੀ। ਥਾਣਾ ਸਦਰ ਵਿੱਚ ਅੱਗ ਲੱਗਣ ਦੇ ਮਾਮਲੇ ਵਿੱਚ ਕਰੀਬ 6:45 ਵਜੇ ਨਗਰ ਕੌਂਸਲ ਦੀ ਚਾਰ ਦੀਵਾਰੀ ਦੇ ਨਾਲ ਖੜੇ ਵਾਹਨਾਂ ਨੂੰ ਅਚਾਨਕ ਅੱਗ ਲੱਗ ਗਈ। ਅੱਗ ਲੱਗਣ ਤੋਂ ਤੁਰੰਤ ਬਾਅਦ ਅੱਗ ਦੀਆਂ ਲਪਟਾਂ ਪੂਰੀ ਤਰ੍ਹਾਂ ਫੈਲ ਗਈਆਂ, ਜਿਸ ਕਾਰਨ ਦਰਜਨਾਂ ਵਾਹਨ ਸੜ ਕੇ ਸੁਆਹ ਹੋ ਗਏ। ਅੱਗ ਲੱਗਣ ਦੀ ਸੂਚਨਾ ਮਿਲਦੇ ਹੀ ਫਾਇਰ ਬ੍ਰਿਗੇਡ ਦੀ ਟੀਮ ਮੌਕੇ ਤੇ ਪਹੁੰਚੀ ਤੇ ਕੜੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਉੱਥੇ ਹੀ ਜੋ ਜਾਣਕਾਰੀ ਸਾਹਮਣੇ ਆਈ ਹੈ, ਵਧੀ ਗਰਮੀ ਦੇ ਕਾਰਨ ਅੱਗ ਲੱਗਣ ਦੀ ਗੱਲ ਕਹੀ ਜਾ ਰਹੀ ਹੈ, ਪਰ ਇਸ ਬਾਰੇ ਦੇ ਵਿੱਚ ਕੋਈ ਵੀ ਪੁਸ਼ਟੀ ਨਹੀਂ ਕੀਤੀ ਗਈ। ਇਸ ਦੌਰਾਨ ਮੌਕੇ ਤੇ ਮੌਜੂਦ ਪੁਲਿਸ ਅਧਿਕਾਰੀ ਕੁਲਦੀਪ ਸਿੰਘ ਨੇ ਦੱਸਿਆ ਕਿ ਅੱਗ ਲੱਗਣ ਦੀ ਸੂਚਨਾ ਮਿਲਦੇ ਹੀ ਫਾਇਰ ਬ੍ਰਿਗੇਡ ਨੂੰ ਬੁਲਾ ਲਿਆ ਗਿਆ ਸੀ। ਫਿਲਹਾਲ ਅੱਗ ਲੱਗਣ ਦੇ ਕਾਰਨਾਂ ਦਾ ਕੁਝ ਵੀ ਪਤਾ ਨਹੀਂ ਚੱਲ ਪਾਇਆ। ਜੋ ਤਸਵੀਰਾਂ ਸਾਹਮਣੇ ਆਈਆਂ, ਉਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਭਿਅੰਕਰ ਰੂਪ ਦੇ ਵਿੱਚ ਅੱਗ ਫੈਲੀ ਹੋਈ ਹੈ। ਦੂਰ ਦੂਰ ਤੱਕ ਅੱਗ ਦੀਆਂ ਲਪਟਾਂ ਦਿਖਾਈ ਦੇ ਰਹੀਆਂ ਸਨ ਤੇ ਇਸ ਦੌਰਾਨ ਕਈ ਦਰਜਨ ਵਾਹਨ ਸੜ ਕੇ ਸੁਆਹ ਹੋ ਗਏ।
49 ਮਿੰਟ ਤੇ ਅੱਗ ਲੱਗੀ ਹੈ।
ਠੀਕ ਹੈ ਜੀ।
ਕੱਲ੍ਹ ਵੀ 5:49 ਮਿੰਟ ਤੇ ਅੱਗ ਲੱਗੀ ਹੈ। ਠੀਕ ਹੈ ਜੀ।
ਠੀਕ ਹੈ।
ਸਾਨੂੰ ਕਾਲ ਆਈ ਵੀ ਜਿੱਦਾਂ ਵੀ ਪੁਲਿਸ ਸਟੇਸ਼ਨ ਦੇ ਨੇੜੇ, ਕਿਉਂਕਿ ਐਕਸੀਡੈਂਟਲ ਗੱਡੀਆਂ ਹੈਗੀਆਂ, ਮੋਟਰਸਾਈਕਲ ਹੈਗੇ, ਵੀ ਇਹਨੂੰ ਅੱਗ ਪੈ ਗਈ। ਅਸੀਂ ਦੋ ਫਾਇਰ ਟੈਂਡਰ ਆਪਣੇ ਜ਼ੀਰਕਪੁਰ ਤੋਂ ਭੇਜੇ, ਬਾਕੀ ਦੋ ਅਸੀਂ ਉੱਥੋਂ ਮੰਗਾਏ ਆ ਡੇਰਾ ਬੱਸੀ ਤੋਂ।
ਟੋਟਲ ਕਿੰਨੇ ਫਾਇਰ ਟੈਂਡਰ ਲੱਗੇ?
ਚਾਰ ਫਾਇਰ ਟੈਂਡਰ ਨਾਲ ਕੰਮ ਕਰਿਆ ਜੀ ਅਸੀਂ, ਬਾਕੀ ਕੰਟਰੋਲ ਹੈ।
ਕਾਰਨ ਕੀ ਰਿਹਾ ਜੀ ਅੱਗ ਲੱਗਣ ਦਾ?
ਅੱਗ ਪਤਾ ਨਹੀਂ ਲੱਗਿਆ ਤਾਂ ਬਾਅਦ ਚ ਦੇਖਾਂਗੇ।
ਅੱਛਾ, ਕਿੰਨੇ ਕੁ ਨੁਕਸਾਨ ਆ ਜੀ?
ਐਕਸੀਡੈਂਟਲ ਗੱਡੀਆਂ ਆ ਜੀ, ਇਹ ਦੱਸ ਸਕਦੇ ਪੁਲਿਸ ਵਾਲੇ ਤਾਂ ਕੀ ਹੈਗਾ।
ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਹੀਂ, ਜਾਨੀ ਜਾਨੀ ਕੋਈ ਨੁਕਸਾਨ।
ਤੇ ਅਸਲ ਕਾਰਨ ਕੀ ਸੀਗੇ ਅੱਗ ਦੇ?
ਉਹ ਤਾਂ ਚਲੋ ਬਾਅਦ ਚ ਪਤਾ ਲੱਗੂਗਾ, ਪੁਲਿਸ ਵਾਲਿਆਂ ਨੂੰ ਪੁੱਛਾਂਗੇ ਅਸੀਂ ਵੀ ਕਿੱਦਾਂ ਲੱਗੀ, ਕਿੱਦਾਂ ਨਹੀਂ, ਉਹ ਹੀ ਦੱਸਣਗੇ ਪੁਲਿਸ ਵਾਲੇ।
ਤੇ ਇੱਕ ਮੈਂ ਦੇਖਿਆ ਇੱਕ ਵਾਈਟ ਕਲਰ ਦਾ ਕੈਮੀਕਲ ਜਿਹਾ ਯੂਜ਼ ਕਰ ਰਹੇ ਆ ਇਹ ਫੋਮ।
ਉਹ ਫੋਮ ਆਈ ਜੀ। ਹਾਂ, ਜਿੱਦਾਂ ਨਾ ਕਈ ਉਹ ਬੈਟਰੀ ਬੂਟਰੀਆਂ ਸੀ ਗੱਡੀਆਂ 'ਚ, ਉਹਨਾਂ ਨੂੰ ਫੋਮ ਮਾਰ ਕੇ ਅਸੀਂ ਕਵਰ ਕਰਾਇਆ।
ਅੱਛਾ ਜੀ। ਅੱਛਾ, ਉਹਨੂੰ ਫੋਮ ਨਾਲ।
ਫੋਮ ਮਾਰ।
ਠੀਕ ਹੈ, ਸ਼ੁਕਰੀਆ।
5:30 ਵਜੇ ਅੱਗ ਲੱਗੀ ਹੈ। ਅਸੀਂ ਤਾਂ ਅੰਦਰ ਬੈਠੇ ਸੀਗੇ ਤੇ ਅਚਾਨਕ ਜਦੋਂ ਧੂੰਆਂ ਉੱਠਿਆ, ਸਾਨੂੰ ਪਤਾ ਲੱਗਿਆ ਵੀ ਕੋਈ ਅੱਗ ਲੱਗੀ ਹੈ ਤੇ ਅਸੀਂ ਤੁਰੰਤ ਫਾਇਰ ਬ੍ਰਿਗੇਡ ਵਾਲਿਆਂ ਨੂੰ ਕਾਲ ਕੀਤੀ। ਫਾਇਰ ਬ੍ਰਿਗੇਡ ਵਾਲੇ ਆ ਗਏ ਸੀ 10 ਕੁ ਮਿੰਟਾਂ ਦੇ ਵਿੱਚ ਵਿੱਚ। ਹੁਣ ਅੱਗ ਤੁਹਾਡੇ ਸਾਹਮਣੇ ਹੈ, ਕੰਟਰੋਲ 'ਚ ਹੈ, ਬੁਝਾਉਣ ਦਾ ਪੂਰਾ ਕੋਸ਼ਿਸ਼ ਚੱਲ ਰਹੀ ਹੈ। ਬਸ ਪਬਲਿਕ ਨੂੰ ਥੋੜ੍ਹਾ ਜਿਹਾ ਕੋਆਪਰੇਟ ਕਰਨਾ ਚਾਹੀਦਾ ਹੈ, ਜਿੱਥੇ ਅੱਗ ਲੱਗੀ ਹੈ ਉੱਥੋਂ ਦੂਰ ਰਹਿਣ ਤੇ ਬਾਕੀ ਫਾਇਰ ਬ੍ਰਿਗੇਡ ਵਾਲੇ ਟਾਈਮ ਨਾਲ ਪਹੁੰਚ ਗਏ ਸੀ, ਕੰਟਰੋਲ ਹੈ ਦੀ ਕੋਸ਼ਿਸ਼ ਜਾਰੀ ਹੈ, ਕੰਟਰੋਲ 'ਚ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।